ਨਾਰਾਇਣ।
ਸ਼ਿਵ ਭੰਡਾਰਾ ਸੰਤ ਸੰਮੇਲਨ ਆਦਿ ਫੈਡਰੇਸ਼ਨ 30 ਜੁਲਾਈ 2025 ਨੂੰ ਦਿਨ ਬੁੱਧਵਾਰ
ਓ ਭਜ ਮਨ ਨਾਰਾਇਣ ਨਾਰਾਇਣ।
ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕੀਤਾ ਜਾਵੇ। ਮੈਂ ਆਪਣੀ ਟੀਮ ਵੱਲੋਂ ਪਹਿਲਾਂ ਤਾਂ ਸ੍ਰੀ ਸਾਡੇ ਸਮਾਜ ਵਿੱਚ ਪਹੁੰਚੇ ਸ੍ਰੀ ਜੋਨ ਕਿਸ਼ੋਰ ਸ਼ਰਮਾ, ਸਾਬਕਾ ਐਮਐਲਏ ਜ਼ਿਲ੍ਹਾ ਹੋਣ ਦੇ ਧੰਨਵਾਦ ਕਰਦਾ। ਮੈਂ ਆਪਣੀ
ਮੈਂ ਪ੍ਰੇਮੀ ਬੰਦਾ, ਮੈਂ ਗੁਰੂ ਘਰ ਜਾਣਾ, ਮੈਂ ਅੰਮ੍ਰਿਤ ਵੇਲੇ ਜਾਣਾ, ਸਿਰਫ ਲੋਕ ਦਿਖਾਵੇ ਵਾਸਤੇ। ਪਰ ਮਾਲਿਕ ਕਿਸੇ ਵੀ ਤੁਹਾਡੇ ਵਿਖਾਵੇ ਵਿੱਚ ਨਹੀਂ ਆਉਂਦਾ। ਤੁਹਾਡੇ ਮਨ ਵਿੱਚ ਜਿਹੜਾ ਫੁਰਨਾ ਹੈ, ਉਹ ਫੁਰਨਾ ਪੈਦਾ ਵੀ ਨਹੀਂ ਹੁੰਦਾ ਤੇ ਮਾਲਿਕ ਨੂੰ ਪਹਿਲਾਂ ਪਤਾ ਹੁੰਦਾ ਕਿ ਤੁਸੀਂ ਕੀ ਸੋਚ ਰਹੇ ਹੋ। ਬਾਣੀ ਕਹਿੰਦੇ ਲਿਹਾਜ਼ ਨਹੀਂ ਰਹਿੰਦਾ ਤੇ ਬੁੱਧੀ ਜਿਹੜੀ ਉਹ ਖਰਾਬ ਹੋ ਜਾਂਦੀ ਹੈ, ਮੱਤ ਤੇ ਪਰਦਾ ਪੈ ਜਾਂਦਾ। ਸੋ ਬਾਣੀ ਦੱਸਦੀ ਹੈ ਕਿ ਅਗਰ ਸਾਡਾ ਤਨ ਗੰਦਾ ਹੋ ਜਾਂਦਾ ਹੈ, ਸਰੀਰ ਗੰਦਾ ਹੋ ਜਾਂਦਾ ਹੈ, ਤੇ ਅਸੀਂ ਨਹਾਉਂਦੇ ਹਾਂ, ਇਸ਼ਨਾਨ ਕਰਦੇ ਹਾਂ, ਪਰ ਜਦੋਂ ਮਨ ਗੰਦਾ ਹੋ ਜਾਂਦਾ ਹੈ ਤੇ ਉਸ ਦਾ ਕੋਈ ਉਪਾਅ ਨਹੀਂ ਹੈ। ਚਾਹੇ ਜਿਤਨਾ ਇਸ਼ਨਾਨ ਕਰੋ, ਜਿਤਨਾ ਮਰਜ਼ੀ ਸਾਬਣ ਲਗਾਓ, ਜੋ ਮਰਜ਼ੀ ਉਪਾਅ ਕਰੋ, ਪਰ ਮਨ ਤੇ ਉਸ ਚੀਜ਼ ਦਾ ਅਸਰ ਨਹੀਂ ਹੁੰਦਾ। ਮਨ ਤੇ ਅਸਰ ਹੁੰਦਾ ਬਾਣੀ ਦਾ, ਭਗਤੀ ਦਾ, ਨਾਮ ਦਾ, ਸਿਮਰਨ ਦਾ। ਸੋ ਜਿਹੜੀ ਮੱਤ ਖਰਾਬ ਹੋ ਜਾਂਦੀ ਹੈ, ਉਹ ਸ਼ਬਦ ਦੇ ਨਾਲ, ਬਾਣੀ ਦੇ ਨਾਲ, ਗੁਰੂ ਮੰਤਰ ਦੇ ਨਾਲ ਠੀਕ ਹੁੰਦੀ ਹੈ।
ਹਾਂਜੀ, ਸਿੰਘ ਸਾਹਿਬ, ਰਿਪੋਰਟਰ ਸਾਹਿਬ ਮਾੜਾ ਜਿਹਾ, ਰਿਪੋਰਟਰ ਸਾਹਿਬ ਮਾੜਾ ਜਿਹਾ, 2 ਮਿੰਟ ਬਾਅਦ ਚ।
ਮੇਰੇ ਵਰਗਾ ਬੰਦਾ ਇੱਥੇ 2-2.5 ਲੱਖ ਰੁਪਏ ਮਹੀਨੇ।
ਲਵਾਂਗੇ, ਬਾਬਾ ਜੀ ਕੋਲ ਪ੍ਰਸ਼ਾਦ ਵੀ ਲਵਾਂਗੇ। ਕਿਰਪਾ ਕਰਕੇ 10 ਮਿੰਟ ਵੇਟ ਕਰ ਲਓ। ਮੇਰੀ ਬੇਨਤੀ, ਜਿਹੜੀ ਬਾਬਾ ਜੀ ਨੂੰ ਮੱਥਾ ਟੇਕਣ ਸੰਗਤ ਆ ਰਹੀ ਹੈ, 5 ਮਿੰਟ ਵੇਟ ਕਰਕੇ।
ਸੰਤ ਸੰਮੇਲਨ ਕਰਾਇਆ ਗਿਆ, ਇਹ ਸੰਗਤਾਂ ਨੂੰ ਜਿਹੜਾ ਤੁਸੀਂ ਉਪਦੇਸ਼ ਦਿੱਤਾ ਵਾ, ਇਹ ਕੀ ਕੀ ਬਖਸ਼ਿਸ਼ ਅੱਜ ਬਖਸ਼ਿਸ਼ ਕੀਤੀ, ਕਿਹੜੀ ਕਿਹੜੀ ਦਾਤਾਂ ਬਖਸ਼ਿਸ਼ ਕੀਤੀਆਂ ਜੀ?
ਇਹ ਸਭ ਸੰਤਾਂ ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਔਰ ਸਤ ਸੰਗਤ ਦੀ ਕਿਰਪਾ ਔਰ ਸ਼ਿਵ ਮਹਾਦੇਵ ਦੀ ਕਿਰਪਾ। ਇਹ 20ਵਾਂ ਸਾਲਾਨਾ ਸ਼ਿਵ ਭੰਡਾਰਾ ਸਰਬੱਤ ਦੇ ਭਲੇ ਵਾਸਤੇ, ਸਮਾਜ ਕਲਿਆਣ ਵਾਸਤੇ ਔਰ ਜਿਹੜਾ ਸਾਡਾ ਪੰਜਾਬ ਹੈ ਨਸ਼ਿਆਂ ਤੋਂ ਰਹਿਤ ਹੋਵੇ ਔਰ ਪਰਮਾਤਮਾ ਦੀ, ਮਹਾਦੇਵ ਦੀ ਸਭ ਤੇ ਕਿਰਪਾ ਬਣੀ ਰਵੇ, ਸਾਰੇ ਨਸ਼ਿਆਂ ਤੋਂ ਦੂਰ ਹੋਣ ਤੇ ਮਾਲਿਕ ਦੇ ਚਰਨਾਂ ਦੇ ਨਾਲ ਜੁੜਨ। ਇਹੀ ਸਾਡਾ ਸੰਮੇਲਨ ਦਾ ਔਰ ਸ਼ਿਵ ਭੰਡਾਰੇ ਦਾ ਮਕਸਦ।
ਇਹ ਸ਼ਿਵ ਭਗਵਾਨ ਦਾ ਭੰਡਾਰਾ ਜਿਹੜਾ ਸਾਲਾਨਾ ਮਨਾਇਆ ਜਾ ਰਿਹਾ ਸਮਾਗਮ ਅੱਜ।
ਜੀ ਬਿਲਕੁਲ, ਇਹ ਸਾਡਾ 20ਵਾਂ ਭੰਡਾਰਾ ਸੀਗਾ। ਅਸੀਂ ਹਰ ਮਨਾਉਂਦੇ ਹਾਂ ਸਾਵਨ ਵਿੱਚ।
ਇੱਕ ਧਰਮ ਪਰਿਵਰਤਨ ਨੂੰ ਲੈ ਕੇ ਜਿਹੜੀ ਅੱਜ ਸਾਰਿਆਂ ਦੇ ਵਿਚਾਰ ਵਿੱਚ ਕੀਤਾ ਜੀ, ਉਸ ਬਾਰੇ ਥੋੜਾ ਦੱਸੋ।
ਦੇਖੋ, ਜਿੱਥੇ ਅਕਾਲ ਪੁਰਖ ਨੇ ਕਿਸੇ ਨੂੰ ਪੈਦਾ ਕੀਤਾ, ਜੇ ਮਹਾਰਾਜ ਨੇ ਉਹਨੂੰ ਸਿੱਖ ਬਣਾਇਆ ਤੇ ਉਹ ਸਿੱਖ ਰਵੇ, ਜਿਹੜਾ ਹਿੰਦੂ ਬਣਾਇਆ ਤੇ ਉਹ ਹਿੰਦੂ ਰਵੇ। ਸਾਰੇ ਧਰਮ ਇੱਕੋ ਨੇ, ਪਰ ਅਕਾਲ ਪੁਰਖ ਨੇ ਜਿੱਥੇ ਰੱਖਿਆ, ਉਸ ਵਾਹਿਗੁਰੂ ਨੇ ਜਿੱਥੇ ਰੱਖਿਆ, ਆਪਣੇ ਆਪਣੇ ਧਰਮ ਨੂੰ ਮੰਨੋ, ਸਭ ਦਾ ਆਦਰ ਸਤਿਕਾਰ ਕਰੋ।
ਠੀਕ ਹੈ। ਬਸ ਨਹੀਂ ਹੈ। 20ਵਾਂ ਸੰਤ ਸੰਮੇਲਨ ਕਰਾਇਆ ਜੀ ਰੂਪ ਮਹਿਲ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ, ਸੰਤ ਬਾਬਾ ਵਿਕਰਮ ਬਚਨ ਜੀ ਅੰਮ੍ਰਿਤਸਰ ਵਾਲਿਆਂ ਦੇ ਰੂਪ ਰੇਖਾ ਹੇਠ ਥੱਲੇ। ਜੋ ਧਰਮ ਪਰਿਵਰਤਨ ਹੋ ਰਿਹਾ, ਜੋ ਸਮਾਜ ਸਾਡਾ ਬਦਲ ਰਿਹਾ, ਸਾਡੀ ਯੁਵਾ ਪੀੜ੍ਹੀ ਜਿਹੜੀ ਹੈ ਉਹ ਨਸ਼ੇ 'ਚ ਜਾ ਰਹੀ ਹੈ, ਉਹਦੇ 'ਚ ਸੰਤਾਂ ਦੇ ਜਿਹੜੇ ਬਚਨ ਹੁੰਦੇ ਆ ਉਹ ਸਮਾਜ ਲਈ ਜਿਹੜੇ ਆ ਨਾ ਉਹ ਰੱਬ ਦਾ ਰੂਪ ਹੁੰਦਾ ਹੈ। ਇਸ ਲਈ ਅਸੀਂ ਸੰਤ ਸਮਾਜ ਨੂੰ ਇਕੱਠਾ ਕਰਕੇ ਪੰਜਾਬ ਵਿੱਚ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਕ ਉਪਰਾਲਾ ਕਰ ਰਹੇ ਹਾਂ। ਤੇ ਆਸ ਕਰਦੇ ਹਾਂ ਕਿ ਬਈ ਜਿੰਨੇ ਵੀ ਸੰਤ ਇੱਥੇ ਆਏ ਨੇ ਉਹਨਾਂ ਦੀ ਆਪਣੀ ਆਪਣੀ ਸੰਗਤ ਆ, ਤੇ ਜਿਸ ਤਰ੍ਹਾਂ ਹੀ ਮਲਟੀਪਲਾਈ ਹੁੰਦਾ ਜਾਏਗਾ ਤੇ ਇੱਕ ਨਾ ਇੱਕ ਕੜੀ ਨਾ ਕੜੀ ਜੁੜ ਕੇ ਅਸੀਂ ਜਿਹੜਾ ਧਰਮ ਪਰਿਵਰਤਨਾਂ ਨੂੰ ਰੋਕ ਸਕਦੇ ਹਾਂ। ਪਰ ਇਹਦੇ 'ਚ ਸਭ ਤੋਂ ਵੱਡਾ ਰੋਲ ਜਿਹੜਾ ਨਾ ਸਮਾਜ ਦਾ ਆਉਂਦਾ। ਸਮਾਜ ਨੂੰ ਵੀ ਸੋਚਣਾ ਪਏਗਾ ਕਿ ਭਈ ਅਸੀਂ ਆਪਣੇ ਗੁਰੂ ਪੀਰਾਂ ਨੂੰ ਛੱਡ ਕੇ, ਆਪਣੇ ਧਰਮ ਨੂੰ ਛੱਡ ਕੇ ਕਨਵਰਟ ਹੋ ਰਹੇ ਹਾਂ। ਪਰ ਇਤਿਹਾਸ ਗਵਾਹ ਆ ਕਿ ਮੁਸਲਮਾਨ ਨੇ ਜਦੋਂ ਧਰਮ ਪਰਿਵਰਤਨ ਕਰਾਇਆ ਉਹਨੇ ਅਤਿਆਚਾਰ ਕੀਤਾ, ਤੇ ਈਸਾਈਅਤ ਨੇ ਜਦੋਂ ਵੀ ਧਰਮ ਪਰਿਵਰਤਨ ਕਰਾਇਆ ਉਹਨੇ ਲਾਲਚ ਦਿੱਤਾ। ਤੇ ਇਹਦੇ 'ਚ ਮੈਂ ਆਪਣੀਆਂ ਵੀ ਕਮਜ਼ੋਰੀਆਂ ਸਮਝਦਾ, ਸਾਡੇ ਹਿੰਦੂ ਧਰਮ 'ਚ ਵੀ ਕਮਜ਼ੋਰੀਆਂ ਨੇ ਕਿ ਮੰਨ ਲਓ ਸਾਡਾ ਕੋਈ ਭੈਣ ਭਰਾ ਰਿਸ਼ਤੇਦਾਰ ਕੋਈ ਕਮਜ਼ੋਰ ਆ ਪੈਸੇ ਪੱਖੋਂ, ਜਾਂ ਉਹਨੂੰ ਕਿਸੇ ਦਵਾਈ ਦੀ ਜ਼ਰੂਰਤ ਆ, ਉਹਨੂੰ ਮੈਡੀਕਲ ਦੀ ਜ਼ਰੂਰਤ ਆ। ਸਰਕਾਰਾਂ ਤੇ ਕੁਝ ਕਰਦੀਆਂ ਨਹੀਂ, ਪਰ ਅਸੀਂ ਆਪਣੇ ਆਪ ਨੂੰ ਸਨਾਤਨੀ ਕਹਿੰਦੇ ਹਾਂ, ਆਪਣੇ ਆਪ ਨੂੰ ਹਿੰਦੂ ਕਹਿੰਦੇ ਆ, ਪਰ ਅਸੀਂ ਵੀ ਉਹਨਾਂ ਦੀ ਮਦਦ ਨਹੀਂ ਕਰ ਪਾਉਂਦੇ ਕਿ ਉਹ ਕੋਈ ਗੱਲ ਨਹੀਂ। ਜਿਹੜੀ ਕੋਈ ਗੱਲ ਨਹੀਂ ਹੈ, ਉਹ ਸਾਡੇ ਤੋਂ ਇੰਨਾ ਕਿ ਸਾਡੇ ਭੈਣ ਭਰਾਵਾਂ ਨੂੰ ਦੂਰ ਲੈ ਗਈ ਆ ਕਿ ਇਹਦਾ ਹਰਜਾਨਾ ਆ ਕਿ ਬਈ ਪੰਜਾਬ ਵਿੱਚ 66,000 ਪਾਦਰੀ ਕੰਮ ਕਰ ਰਿਹਾ, ਜਿਨ੍ਹਾਂ ਦਾ ਟੀਚਾ ਹੈ ਕਿ ਸਾਲ ਵਿੱਚ 10 ਲੋਕਾਂ ਦਾ ਧਰਮ ਪਰਿਵਰਤਨ ਕਰਾਉਣਾ। ਤੇ ਜੇ ਅਸੀਂ ਰੁਕੇ ਨਹੀਂ ਨਾ, ਤੇ ਪੰਜਾਬ ਆਉਣ ਵਾਲੇ ਸਮੇਂ 'ਚ ਨਾ ਜ਼ਿਆਦਾ ਦੇਰ ਰੁਕ ਨਹੀਂ ਸਕਦਾ। ਸਾਡੀ ਪੰਜਾਬੀਅਤ ਜਿਹੜੀ ਆ ਨਾ, ਉਹ ਖਤਮ ਹੋ ਜਾਣੀ ਹੈ।
10 ਕੇ 10 ਲੱਖ ਜਿਹੜਾ?
10, ਇੱਕ ਜਿਹੜਾ ਪਾਦਰੀ ਆ, ਉਹਦਾ ਟਾਰਗੇਟ ਹੈ ਕਿ ਇੱਕ ਸਾਲ ਵਿੱਚ 10 ਬੰਦਿਆਂ ਦਾ ਧਰਮ ਪਰਿਵਰਤਨ ਕਰਾਉਣਾ ਤੇ 66,000 ਮਲਟੀਪਲਾਈ ਬਾਈ 10 ਕਰ ਲਓ ਤੁਸੀਂ, ਤੇ ਸੋਚੋ ਸਾਲ ਵਿੱਚ ਕਿੰਨੇ ਸਾਡੇ ਪੰਜਾਬੀ ਭੈਣ ਭਰਾ ਸਾਡੇ ਤੋਂ ਵਿਛੜ ਜਾਣੇ ਆ। ਤੇ ਜੇ ਅਸੀਂ ਹੁਣ ਵੀ ਨਾ ਸੋਚਿਆ ਨਾ, ਤੇ ਫਿਰ ਉਹ ਸਮਾਂ ਦੂਰ ਨਹੀਂ ਆ ਕਿ ਜਦੋਂ ਪੰਜਾਬ ਨੇ ਖਤਮ ਹੋ ਜਾਣਾ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸੰਤਾਂ ਦੇ ਮਾਧਿਅਮ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਭੈਣ ਭਰਾ ਜਿਹੜੇ ਈਸਾਈਅਤ ਵੱਲ ਜਾ ਰਹੇ ਆ, ਉਹਨਾਂ ਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ। ਤੇ ਜਿਹੜੇ ਸਾਡੇ ਵਰਗੇ ਰਿਸ਼ਤੇਦਾਰ ਨੇ, ਕਿਸੇ ਭੈਣ ਪੈਸੇ ਪੱਖੋਂ ਕਮਜ਼ੋਰ ਰਿਸ਼ਤੇਦਾਰ ਦੇ, ਤੇ ਉਹਦੀ ਮਦਦ ਕਰਨੀ ਚਾਹੀਦੀ ਹੈ। ਸਾਡੇ ਮੁਹੱਲੇ 'ਚ ਕੋਈ ਚੰਦਾ ਮੰਗਣ ਆਂਦਾ 10 ਰੁਪਏ, 15 ਰੁਪਏ, ਮਿਨੀਮਮ ਅਸੀਂ 10 ਰੁਪਏ ਤਾਂ ਦਿੰਦੇ ਹੀ ਆ। ਬਾਈਟ ਤੁਹਾਡੀ ਵੱਡੀ ਹੋ ਜਾਣੀ ਆ, ਪਰ ਗੱਲ ਮੇਰੇ ਪੰਜਾਬ ਦੀ ਆ, ਪੰਜਾਬੀਅਤ ਦੀ ਆ। ਮੈਂ ਇਸ ਲਈ ਤੁਹਾਨੂੰ ਕਹੂੰਗਾ, ਮੇਰੀ ਗੱਲ ਪੂਰੀ ਰੱਖੋ। ਅਸੀਂ ਕਦੀ ਉਹਨਾਂ ਨੂੰ ਪੁੱਛਿਆ ਨਹੀਂ ਕਿ ਬਈ ਉਹ ਆ ਕਿੱਥੋਂ ਰਹੇ ਨੇ। ਤੇ ਜੇ ਸਾਡੀ ਗਲੀ 'ਚ 10 ਮਕਾਨ ਹੈ ਨਾ, ਅੱਠ ਬੰਦੇ ਜ਼ਰੂਰ ਪੈਸੇ ਦੇ ਰਹੇ ਆ। ਤੇ ਜੇ ਇਹੀਓ ਅਸੀਂ ਅੱਠ ਬੰਦੇ ਇਕੱਠੇ ਹੋ ਜਾਈਏ, ਆਪਣੀ ਇੱਕ ਛੋਟੀ ਜਿਹੀ ਸੁਸਾਇਟੀ ਬਣਾ ਲਈਏ, ਤੇ ਜਿਹੜਾ ਸਾਡੇ ਮੁਹੱਲੇ 'ਚ ਗਰੀਬ ਬੱਚਾ ਆ, ਗਰੀਬ ਕੋਈ ਭੈਣ ਭਰਾ ਆ ਸਾਡਾ, ਅਸੀਂ ਉਹਦੀ ਮਦਦ ਕਰੀਏ। ਬਸ ਇੰਨਾ ਹੀ ਕਵਾਂਗਾ ਮੈਂ।
ਜਨਸੰਖਿਆ ਪੱਖੋਂ ਭਾਰਤ ਜਿਹੜਾ ਨੰਬਰ 1 ਤੇ ਆ ਗਿਆ ਔਰ ਤੁਸੀਂ ਆਖਿਆ ਸਟੇਜ ਤੋਂ ਵੀ ਜਿਹੜੇ ਕਿ ਹਿੰਦੂਆਂ ਨੂੰ ਚਾਰ ਬੱਚੇ ਘੱਟੋ ਘੱਟ ਪੈਦਾ ਕਰਨੇ ਚਾਹੀਦੇ ਆ।
ਬਿਲਕੁਲ ਜੀ, ਦੇਖੋ ਜੀ, ਤੁਸੀਂ ਭਾਰਤ ਵਿੱਚ ਜਿਹੜੇ ਮੁਸਲਮਾਨ ਰਹਿ ਰਹੇ ਨੇ, ਉਹ ਭਾਰਤੀ ਹੀ ਨੇ, ਪਰ ਅਸੀਂ ਗੱਲ ਕਰ ਰਹੇ ਹਾਂ ਸਨਾਤਨ ਦੀ, ਅਸੀਂ ਗੱਲ ਕਰ ਰਹੇ ਹਾਂ ਹਿੰਦੂਤਵਾ ਦੀ, ਕਿਉਂਕਿ ਜਦੋਂ ਉਦੋਂ ਦੀਆਂ ਮੌਕੇ ਦੀਆਂ ਸਰਕਾਰਾਂ ਨੇ ਇਹ ਨਾਅਰਾ ਲਾਇਆ, "ਹਮ ਦੋ ਹਮਾਰੇ ਦੋ", ਉਹਦਾ ਅੱਜ ਇਹ ਨੁਕਸਾਨ ਹੈ ਕਿ ਉਹਨਾਂ ਦੀ ਆਬਾਦੀ 30 ਕਰੋੜ ਤੋਂ ਵੀ ਵੱਧ ਹੋ ਗਈ ਹੈ ਤੇ ਸਾਡੀ ਆਬਾਦੀ ਬਹੁਤ ਘੱਟ ਰਹਿ ਗਈ ਹੈ। ਇਸ ਕਰਕੇ ਉਹ ਨਾਅਰੇ ਦੀ ਜ਼ਰੂਰਤ ਸੀਗੀ ਕਿ ਜਦੋਂ ਉਹ ਮੁਸਲਮਾਨਾਂ ਲਈ ਨਾਅਰਾ ਨਹੀਂ ਸੀ, ਉਦੋਂ ਦੀਆਂ ਸਰਕਾਰਾਂ ਨੇ ਸਿਰਫ ਜਿਹੜੇ ਸਨਾਤਨੀ ਸੀ, ਜਿਹੜੇ ਹਿੰਦੂ ਸੀ, ਜਿਹੜੇ ਸਿੱਖ ਸੀ, ਉਹਨਾਂ ਨੇ ਉਹਨਾਂ ਲਈ ਨਾਅਰਾ ਲਗਾਇਆ, "ਹਮ ਦੋ ਹਮਾਰੇ ਦੋ।" ਮੁਸਲਮਾਨਾਂ ਦੀਆਂ ਅੱਜ ਕੱਲ੍ਹ ਮੈਂ ਆਪਣੀਆਂ ਧੀਆਂ ਭੈਣਾਂ ਦੀਆਂ ਗੱਲ ਕਰਦਾ, ਸਾਰੇ ਪੰਜਾਬ ਦੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ ਮਾਡਰਨ ਨੇ, ਪਰ ਕਰੀਨਾ ਕਪੂਰ ਤੋਂ ਮਾਡਰਨ ਨਹੀਂ ਆ। ਕਰੀਨਾ ਕਪੂਰ ਤੀਸਰਾ ਬੱਚਾ ਕਰ ਰਹੀ ਆ, ਦੋ ਉਹਦੇ ਬੱਚੇ ਹੋ ਚੁੱਕੇ ਨੇ, ਤੀਸਰੇ ਉਹ ਪ੍ਰੈਗਨੈਂਟ ਆ। ਤੇ ਇਸ ਕਰਕੇ ਮੈਂ ਆਪਣੇ ਸਾਰੇ ਸਮਾਜ ਨੂੰ ਕਹਿਣਾ ਚਾਹੁੰਦਾ ਕਿ ਮਿਨੀਮਮ ਚਾਰ ਬੱਚੇ, ਜਿਹੜਾ ਸਕਸ਼ਮ ਆ ਆਪਣੇ ਬੱਚੇ ਪਾਲਣ ਜੋਗਾ, ਉਹ ਵੀ ਚਾਰ ਬੱਚੇ ਨਹੀਂ ਕਰ ਪਾ ਰਿਹਾ। ਉਹ ਕਹਿੰਦਾ ਨਹੀਂ ਹਮ, ਦੇਖੋ, ਇੱਕ ਉਦਾਹਰਨ ਦਿੰਦਾ ਛੋਟੀ ਜਿਹੀ ਤੁਹਾਨੂੰ। ਮੰਨ ਲਓ ਅਸੀਂ ਕਹਿੰਦੇ ਸਾਡੇ ਦੋ ਬੱਚੇ, ਜੇ ਦੋ ਬੱਚੇ ਅਸੀਂ ਕਰ ਲਏ, ਉਹਨੂੰ ਪੜ੍ਹਾ ਲਿਖਾ ਕੇ ਬਹੁਤ ਕਾਬਿਲ ਬਣਾ ਲਿਆ, ਉਹ ਜੱਜ ਬਣ ਗਿਆ, ਵੱਡਾ ਅਫਸਰ ਬਣ ਗਿਆ, ਜਾਂ ਕੋਈ ਵੀ ABC ਲਗਾ ਲਓ ਤੁਸੀਂ, ਹੈ ਨਾ, ਵੱਡੇ ਪੱਧਰ ਤੇ। ਪਰ ਸਾਡੇ ਘਰ ਮੁਸਲਮਾਨ ਜਿਹੜਾ ਪਹਿਰੇਦਾਰ ਹੋਏਗਾ, ਉਹ ਵੀ ਮੁਸਲਮਾਨ, ਸਾਡਾ ਡਰਾਈਵਰ ਵੀ ਮੁਸਲਮਾਨ, ਸਾਡੇ ਘਰ ਸਫਾਈ ਕਰਨ ਵਾਲਾ ਵੀ ਮੁਸਲਮਾਨ, ਤੇ ਉਹ ਤੇ ਜਦੋਂ ਮਰਜ਼ੀ ਸਾਡੇ ਟੋਟੇ ਕਰਕੇ ਸਾਨੂੰ, ਕੀ ਕਹਿੰਦੇ, ਗਟਰ 'ਚ ਸੁੱਟ ਦੇਗਾ, ਫਿਰ ਆਪਾਂ ਕੀ ਕਰਾਂਗੇ? ਤੇ ਇਸ ਲਈ ਉਹ ਸਮਾਂ ਦੂਰ ਨਹੀਂ ਹੈ ਕਿ ਜਦੋਂ ਭਾਰਤ ਵਿੱਚੋਂ ਮੁਸਲਮਾਨ ਹੀ ਮੁਸਲਮਾਨ ਰਹਿ ਜਾਣ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਆਪਾਂ ਨੂੰ ਜਾਗਣਾ ਪੈਣਾ, ਸਾਰੇ ਸਮਾਜ ਨੂੰ ਇਕੱਠੇ ਹੋਣਾ ਪੈਣਾ। ਜਿਹੜੇ ਅਸੀਂ ਧਰਮ ਜਾਤ ਪਾਤ 'ਚ ਵੰਡੇ ਆ, ਸਾਨੂੰ ਇਕੱਠੇ ਹੋਣਾ ਪੈਣਾ। ਧੰਨਵਾਦ।